ਪੰਜਾਬ ਦਾ ਚੌਂਕੀਦਾਰ ਚੌਵੀ ਘੰਟਿਆਂ ਦਾ ਸਰਕਾਰੀ ਮੁਲਾਜ਼ਮ ਹੈ, ਬਾਰਾਂ ਸੌ ਪੰਜਾਹ ਰੁਪਏ ਤਨਖਾਹ ਮਹੀਨੇ ਦੀ। ਦੀ ਤੀਜੇ ਮਹੀਨੇ ਦੀ ਤਿੰਨ ਤਰੀਕ ਨੂੰ ਢਾਈ ਸੌ ਰੁਪਈਆ ਵਧਾ ਕੇ ਪੰਦਰਾਂ ਸੌ ਰੁਪਈਆ ਮਹੀਨਾ ਚੌਕੀਦਾਰ ਦੀ ਤਨਖਾਹ ਇਹਨਾਂ ਨੇ ਕਰਤੀ।
ਹੂੰ।
ਬੜੇ ਹਰਪਾਲ ਸਿੰਘ ਚੀਮੇ ਨੇ ਟਹਿਰੇ ਮਾਰੇ, ਸਾਡੇ ਖਜ਼ਾਨਾ ਮੰਤਰੀ ਨੇ, ਸਾਡੇ ਐਸਸੀ ਨੇ। ਮੈਂ ਉਹਨੂੰ ਪੁੱਛਣਾ ਚਾਹੁੰਦਾ ਚੀਮਾ ਸਾਹਿਬ ਨੂੰ, ਤੁਸੀਂ ਤਾਂ ਐਸਸੀ ਹੋ, ਤੁਸੀਂ ਤਾਂ ਐਸਸੀ ਹੋਣ ਦੇ ਨਾਤੇ ਇਸ ਗੱਲ ਨੂੰ ਸੋਚੋ ਵੀ ਅਠੱਤਰ ਸਾਲਾਂ ਦੇ ਵਿੱਚ ਜਨਰਲ ਸਰਕਾਰਾਂ ਬਣਦੀਆਂ ਰਹੀਆਂ।
ਹੂੰ। ਜੀ।
ਅਸੀਂ ਵੀ ਕਹਿੰਦੇ ਰਹੇ ਵੀ ਜਨਰਲ ਸਰਕਾਰਾਂ ਬਣਦੀਆਂ ਨੇਗੀਆਂ, ਇਸ ਕਰਕੇ ਸਾਡੇ ਕੰਮ ਨਹੀਂ ਬਣਦੇ। ਅੱਜ ਤਾਂ ਤੁਸੀਂ ਖਜ਼ਾਨਾ ਮੰਤਰੀ ਹੋ। ਅਸੀਂ ਸੌ ਦਾ ਸੌ ਪਰਸੈਂਟ ਐਸਸੀ ਵਰਗ ਨਾਲ ਸੰਬੰਧਿਤ ਹਾਂ।
ਹੂੰ।
ਸਾਡੇ ਵਿੱਚ ਕੋਈ ਵੀ ਬੰਦਾ, ਪੰਜਾਬ ਦੇ ਵਿੱਚ ਬਾਰਾਂ ਹਜ਼ਾਰ ਪਰਿਵਾਰ ਚੌਕੀਦਾਰਾਂ ਦਾ, ਬਾਰਾਂ ਹਜ਼ਾਰ ਪਰਿਵਾਰ ਦੇ ਵਿੱਚ ਤੁਸੀਂ ਪੂਰੇ ਪੰਜਾਬ 'ਚ ਮਾਰੋ ਨਿਗਾਹ, ਇੱਕ ਵੀ ਜਨਰਲ ਬੰਦਾ ਤੁਹਾਨੂੰ ਚੌਕੀਦਾਰ ਨਹੀਂ ਮਿਲੂਗਾ।
ਜੀ। ਪ੍ਰਧਾਨ ਜੀ, ਕੀ ਮਾਮਲਾ ਜੀ? ਅੱਜ ਕਿਹੜੀਆਂ-ਕਿਹੜੀਆਂ ਮੰਗਾਂ ਨੂੰ ਲੈ ਕੇ ਤੁਸੀਂ ਦੁਬਾਰਾ ਫਿਰ ਪ੍ਰੋਗਰਾਮ ਕਰ ਰਹੇ ਹੋ? ਵੈਸੇ ਤਾਂ ਪੂਰੇ ਦੇਸ਼ ਦੇ ਵਿੱਚ ਅੱਜ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ।
ਸਾਰਿਆਂ ਤੋਂ ਪਹਿਲਾਂ ਬਾਈ ਜੀ ਤੁਹਾਨੂੰ ਔਰ ਤੁਹਾਡੇ ਚੈਨਲ ਨੂੰ ਲੱਖ ਲੱਖ ਮੁਬਾਰਕਾਂ ਸਾਡੀ ਜਥੇਬੰਦੀ ਵੱਲੋਂ।
ਜੀ।
ਸਾਡੀ ਜਥੇਬੰਦੀ ਆਜ਼ਾਦ ਪੇਂਡੂ ਚੌਂਕੀਦਾਰ ਵੈਲਫੇਅਰ ਐਸੋਸੀਏਸ਼ਨ ਪੰਜਾਬ ਦਾ Satgur Singh ਮਾਝੀ ਪੰਜਾਬ ਪ੍ਰਧਾਨ।
ਜੀ।
ਬਹੁਤ ਬਹੁਤ ਤੁਹਾਡਾ ਧੰਨਵਾਦ ਇੱਥੇ ਪਹੁੰਚਣ ਲਈ। ਤੁਸੀਂ ਗੱਲ ਕਰੀਏ ਜੀ ਪੇਂਡੂ ਚੌਕੀਦਾਰਾਂ ਦੇ ਵੱਲੋਂ ਅੱਜ ਦਾ ਜਿਹੜਾ ਸੰਘਰਸ਼ ਹੈ ਉਹਦੇ ਸੰਬੰਧ ਦੇ ਵਿੱਚ।
ਜੀ।
ਦੇਸ਼ ਆਜ਼ਾਦ ਹੋਏ ਨੂੰ ਅਠੱਤਰ ਸਾਲ ਹੋ ਗਏ।
ਜੀ।
ਅਠੱਤਰ ਸਾਲਾਂ ਦੇ ਵਿੱਚ ਪੇਂਡੂ ਚੌਕੀਦਾਰ ਆ ਜਿਹੜਾ ਉਹ ਅੱਜ ਵੀ ਗੁਲਾਮ ਦਾ ਗੁਲਾਮ ਹੈ।
ਹੂੰ।
ਸਾਨੂੰ ਉਸ ਗੁਲਾਮੀ ਦਾ ਅੱਜ ਵੀ ਅਹਿਸਾਸ ਆ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਕਰਾਇਆ ਜਾ ਰਿਹਾ।
ਜੀ।
ਪੰਜਾਬ ਦਾ ਚੌਕੀਦਾਰ ਚੌਵੀ ਘੰਟਿਆਂ ਦਾ ਸਰਕਾਰੀ ਮੁਲਾਜ਼ਮ ਹੈ, ਬਾਰਾਂ ਸੌ ਪੰਜਾਹ ਰੁਪਏ ਤਨਖਾਹ ਮਹੀਨੇ ਦੀ।
ਹੂੰ। ਹੂੰ ਜੀ।
ਬਾਰਾਂ ਸੌ ਪੰਜਾਹ ਰੁਪਏ ਨਾਲ ਇੱਕ ਬੱਚੇ ਦਾ ਗੁਜ਼ਾਰਾ ਜਿਹੜਾ ਉਹ ਨਹੀਂ ਹੁੰਦਾ ਹੈਗਾ।
ਜੀ ਜੀ।
ਹਰ ਰੋਜ਼ ਬੱਚਾ ਵੀ ਹੈ ਜਿਹੜਾ ਉਹ ਵੀਹ ਪੰਜਾਹ ਰੁਪਏ ਖਰਚਦਾ ਹੈ।
ਹੂੰ।
ਪਰ ਇੱਥੇ ਪਰਿਵਾਰ ਪਾਲਣ ਵਾਸਤੇ ਬਾਰਾਂ ਸੌ ਪੰਜਾਹ ਰੁਪਏ ਆ ਤੀਜੀ ਤੀਜੇ ਮਹੀਨੇ ਦੀ ਤਿੰਨ ਤਰੀਕ ਨੂੰ ਢਾਈ ਸੌ ਰੁਪਈਆ ਵਧਾ ਕੇ ਪੰਦਰਾਂ ਸੌ ਰੁਪਈਆ ਮਹੀਨਾ ਚੌਕੀਦਾਰ ਦੀ ਤਨਖਾਹ ਇਹਨਾਂ ਨੇ ਕਰਤੀ।
ਹੂੰ। ਹੂੰ।
ਬੜੇ ਹਰਪਾਲ ਸਿੰਘ ਚੀਮੇ ਨੇ ਟਹਿਰੇ ਮਾਰੇ, ਸਾਡੇ ਖਜ਼ਾਨਾ ਮੰਤਰੀ ਨੇ, ਸਾਡੇ ਐਸਸੀ ਨੇ।
ਹੂੰ।
ਕਹਿੰਦੇ ਜੀ ਬਹੁਤ ਵੱਡੇ ਫੈਸਲੇ ਸਰਕਾਰਾਂ ਨੇ ਕਰਤੇ ਜੀ, ਚੌਕੀਦਾਰਾਂ ਦੀ ਤਨਖਾਹ ਵਧਾਤੀ ਚੌਕੀਦਾਰਾਂ ਦੀ। ਮੈਂ ਸਾਡੇ ਚੀਮਾ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਵੀ ਕਿਤੇ ਤੁਸੀਂ ਇੱਕ ਦਿਨ ਇੱਕ ਦਿਨ ਦੀ ਜ਼ਿੰਦਗੀ ਆਪਣੇ ਚੌਕੀਦਾਰਾਂ ਦੇ ਨਾਲ ਕੱਟ ਕੇ ਦੇਖੋ, ਤੁਹਾਨੂੰ ਪਤਾ ਲੱਗ ਜੂ ਵੀ ਕੀ ਹੁੰਦੀ ਹੈ ਚੌਕੀਦਾਰਾਂ ਦੀ ਜ਼ਿੰਦਗੀ।
ਹੂੰ ਹੂੰ।
ਤੁਸੀਂ ਰੋਜ਼ ਡੇਲੀ ਦੋ ਦੋ ਹਜ਼ਾਰ ਦਾ ਤੇਲ ਗੱਡੀਆਂ ਦੇ ਵਿੱਚ ਫੂਕ ਕੇ ਐਸ ਪ੍ਰਸਤੀਆਂ ਕਰਕੇ ਸ਼ਾਮ ਨੂੰ ਘਰੇ ਵੜਦੇ ਹੋ। ਇੱਕ ਬਾਰਾਂ ਸੌ ਪੰਜਾਹ ਰੁਪਈਏ ਨਾਲ ਚੌਕੀਦਾਰ ਇੱਕ ਮਹੀਨਾ ਗੁਜ਼ਾਰਾ ਕਿਵੇਂ ਕਰ ਲੂਗਾ?
ਹੂੰ।
ਤੁਸੀਂ ਨੇ ਢਾਈ ਸੌ ਵਧਾਤਾ, ਪੰਦਰਾਂ ਸੌ ਰੁਪਈਆ ਕਰਤਾ। ਬਹੁਤ ਟਹਿਰੇ ਮਾਰੇ ਵੀ ਸਰਕਾਰ ਨੇ ਬਹੁਤ ਵੱਡੀ ਕਰ ਲਈ, ਬਹੁਤ ਵੱਡੀ ਡਿਮਾਂਡ ਹੈ ਇਹ।
ਮੈਂ ਉਹਨੂੰ ਪੁੱਛਣਾ ਚਾਹੁੰਦਾ ਚੀਮਾ ਸਾਹਿਬ ਨੂੰ, ਤੁਸੀਂ ਤਾਂ ਐਸਸੀ ਹੋ, ਤੁਸੀਂ ਤਾਂ ਐਸਸੀ ਹੋਣ ਦੇ ਨਾਤੇ ਇਸ ਗੱਲ ਨੂੰ ਸੋਚੋ ਵੀ ਅਠੱਤਰ ਸਾਲਾਂ ਦੇ ਵਿੱਚ ਜਨਰਲ ਸਰਕਾਰਾਂ ਬਣਦੀਆਂ ਰਹੀਆਂ, ਅਸੀਂ ਵੀ ਕਹਿੰਦੇ ਰਹੇ ਵੀ ਜਨਰਲ ਸਰਕਾਰਾਂ ਬਣਦੀਆਂ ਨੇਗੀਆਂ, ਇਸ ਕਰਕੇ ਸਾਡੇ ਕੰਮ ਨਹੀਂ ਬਣਦੇ।
ਹੂੰ ਜੀ।
ਅੱਜ ਤਾਂ ਤੁਸੀਂ ਖਜ਼ਾਨਾ ਮੰਤਰੀ ਹੋ, ਤੁਸੀਂ ਐਸਸੀ ਪਰਿਵਾਰ ਨਾਲ ਸੰਬੰਧਿਤ ਹੋ।
ਹੂੰ ਉਹ ਤਾਂ ਕਹਿੰਦੇ ਅਸੀਂ ਆਮ ਘਰਾਂ ਦੇ ਆ ਜੀ।
ਮੈਂ ਉਹੀ ਤਾਂ ਮੈਂ ਦੱਸ ਰਿਹਾ ਜੀ, ਜੇ ਤੁਸੀਂ ਆਮ ਘਰਾਂ ਦੇ ਹੁੰਦੇ ਅੱਜ ਤੁਹਾਨੂੰ ਸਾਡਾ ਦੁੱਖ ਦਰਦ ਹੈ ਜਿਹੜਾ ਉਹ ਸਲਕਦਾ।
ਹੂੰ
ਜੇ ਤੁਸੀਂ ਆਮ ਘਰਾਂ ਦੇ ਕਾਕੇ ਹੁੰਦੇ ਤੁਹਾਨੂੰ ਇਹ ਦੁੱਖ ਆ ਜਿਹੜਾ ਸਲਕਦਾ ਵੀ ਅਸੀਂ ਚੌਕੀਦਾਰਾਂ ਨਾਲ ਕਿੱਡਾ ਵੱਡਾ ਮਜ਼ਾਕ ਆ ਜਿਹੜਾ ਢਾਈ ਸੌ ਰੁਪਏ ਦੇ ਕੇ ਕਰ ਰਹੇ ਹਾਂਗੇ।
ਹੂੰ ਮੈਨੂੰ ਇਹ ਦੱਸੋ ਜੀ, ਪਿੰਡਾਂ ਦੇ ਵਿੱਚ ਜਦੋਂ ਚੌਂਕੀਦਾਰ, ਮੰਨ ਲਓ ਪਿੰਡਾਂ ਦੇ ਵਿੱਚ ਲੋਕਲ ਕੰਮ ਹੁੰਦੇ ਆ, ਕਿੰਨੇ ਕੁ ਕੰਮ ਬਣ ਜਾਂਦੇ ਆ ਚੌਂਕੀਦਾਰ ਨੂੰ, ਇੱਕ ਇੱਕ ਚੌਂਕੀਦਾਰ ਨੂੰ ਇੱਕ ਪਿੰਡ ਦੇ ਵਿੱਚ?
ਪਿੰਡ ਦੇ ਵਿੱਚ ਚੌਕੀਦਾਰ ਆ ਜਿਹੜਾ ਜੀ, ਇਹ ਸਾਰੀ ਮਹਿਕਮੇ ਟੋਟਲ ਪੰਜਾਬ ਦੇ ਨੇ, ਚਾਹੇ ਤਾਂ ਉਹ ਪਸ਼ੂ ਪਾਲਣ ਵਿਭਾਗ ਚੋਂ ਆ ਜੇ, ਚਾਹੇ ਕੋਈ ਸਿਹਤ ਵਿਭਾਗ ਚੋਂ ਆ ਜੇ, ਚਾਹੇ ਕੋਈ ਮਾਲ ਵਿਭਾਗ ਦਾ ਆ ਜੇ, ਚਾਹੇ ਕੋਈ ਪੰਚਾਇਤ ਵਿਭਾਗ ਚੋਂ ਆ ਜੇ, ਇਹ ਤਾਂ ਛੱਡਦੀ ਨਹੀਂ ਖੜਾ ਚੌਕੀਦਾਰ ਦਾ।
ਹੂੰ ਉਹਦਾ ਮਿਹਨਤਾਂ ਨਾਲ ਵੀ ਦਿੰਦੇ ਆ ਜੀ? ਕੋਈ ਜੀ, ਹੂੰ
ਕੋਈ ਮਿਹਨਤ ਨਹੀਂ ਉਹਦਾ ਹੈਗਾ ਜੀ, ਕੁਛ ਨਹੀਂ ਹੈਗਾ। ਪੰਜਾਬ ਦੇ ਵਿੱਚ ਪੰਜਾਬ ਪੁਲਿਸ ਜਦੋਂ ਵੀ ਪਿੰਡਾਂ ਦੇ ਵਿੱਚ ਰੇਡ ਕਰਦੀ ਆ, ਸਾਰਿਆਂ ਨਾਲੋਂ ਪਹਿਲਾਂ ਉਹ ਚੌਕੀਦਾਰ ਨੂੰ ਚੱਕਦੀ ਆ।
ਜੀ।
ਚੌਕੀਦਾਰ ਜਦੋਂ ਚੱਕਦੀ ਹੈ, ਅਸੀਂ ਚੌਕੀਦਾਰਾਂ ਨੇ ਵੀਹ ਵਾਰੀ ਮੈਂ ਆਪ ਖੁਦ ਵੀ ਐਸਐਚਓ ਸਾਹਿਬ ਨੂੰ ਕਿਹਾ ਵੀ ਤੁਸੀਂ ਘੱਟੋ ਘੱਟ ਸਾਨੂੰ ਪਹਿਲਾਂ ਇਨਫੋਰਮੇਸ਼ਨ ਤਾਂ ਕਰਿਆ ਕਰੋ ਨਾ ਵੀ ਭਾਈ ਅਸੀਂ ਆ ਰਹੇ ਹਾਂ, ਆਪਾਂ ਫਲਾਣੇ ਬੰਦੇ ਦੇ ਘਰੇ ਜਾਣਾ।
ਜੀ ਜੀ ਹੂੰ
ਹੋ ਜੋ ਮੰਨ ਲਓ ਅਸੀਂ ਅਸੀਂ ਪਿੰਡ ਨਗਰਾਂ ਦੇ ਵਿੱਚ ਰਹਿ ਰਹੇ ਹਾਂ, ਸਾਰੇ ਨਗਰ ਨਾਲ ਸਾਡੀ ਸਹਿਮਤੀ ਹੈ ਔਰ ਨਗਰ ਹੀ ਸਾਨੂੰ ਚਲਾਉਂਦਾ, ਅਸੀਂ ਨਗਰ ਦੇ ਨਾਲ ਹੀ ਆ ਨਾ ਚੌਕੀਦਾਰ ਤਾਂ।
ਜੀ, ਹੂੰ ਜੀ।
ਜੇ ਮੰਨ ਲਓ ਕੋਈ ਸਾਡਾ ਕਈ ਵਾਰੀ ਕੋਈ ਸਾਡਾ ਹੀ ਮਿੱਤਰ ਦੇ ਘਰੇ ਜਾ ਕੇ ਰੇਡ ਮਾਰਨੀ ਹੋਵੇ, ਸਾਨੂੰ ਉਹ ਗੱਲ ਦਾ ਪਤਾ ਨਾ ਹੋਵੇ, ਸਾਡਾ ਤਾਂ ਉੱਥੇ ਬਖਾਂਦ ਪੈ ਗਿਆ ਨਾ, ਸਾਡੀ ਤਾਂ ਲੜਾਈ ਪੈਦਾ ਹੋ ਗਈ, ਸਾਡੀ ਤਾਂ ਲੜਾਈ ਪੈਦਾ ਹੋ ਗਈ।
ਹੂੰ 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 ਮਤਲਬ ਟਸਲਬਾਜ਼ੀ ਬਣਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਪਿੰਡ,
ਪੂਰੀ ਫੁੱਲ ਟਸਨਬਾਜ਼ੀ ਬਣਾਉਣ ਦੀ ਕੋਸ਼ਿਸ਼ ਜਿਹੜੀ ਉਹ ਕੀਤੀ ਜਾਂਦੀ ਹੈ।
ਹੂੰ
ਉਸ ਤੋਂ ਬਿਨਾਂ ਮਾਣਯੋਗ ਅਦਾਲਤਾਂ ਦਾ ਕੋਈ ਵੀ ਸਾਹਮਣਾ ਆ ਜੇ, ਜਿੰਨਾ ਚਿਰ ਚੌਕੀਦਾਰ ਉਹਨੂੰ ਰਿਸੀਵ ਨਹੀਂ ਕਰਦਾ ਉਹਨੂੰ ਹਾਜ਼ਰੀ ਨਹੀਂ ਉਹਦੀ ਮੰਨੀ ਜਾਂਦੀ।
ਹੂੰ ਜੀ।
ਸੰਮਣ ਲੈ ਕੇ ਜਿਹੜਾ ਵੀ ਸਾਥੀ ਆਉਂਦਾ ਉਹ ਜਿੰਨਾ ਚਿਰ ਚੌਕੀਦਾਰ ਉਹਨੂੰ ਤਮੀਲ ਨਹੀਂ ਕਰਦਾ, ਸਾਈਨ ਨਹੀਂ ਕਰਦਾ, ਉਹਦੀ ਹਾਜ਼ਰੀ ਨਹੀਂ ਮੰਨੀ ਜਾਂਦੀ।
ਹੂੰ
ਪਿੰਡ ਦੇ ਵਿੱਚ ਹੋਰ ਕਿਸੇ ਤੋਂ ਉਹ ਸਾਈਨ ਨਹੀਂ ਕਰਾ ਸਕਦਾ ਕਿਉਂਕਿ ਉਹ ਸਰਕਾਰੀ ਕਾਗਜ਼ ਹੈ, ਸਰਕਾਰੀ ਬੰਦੇ ਦੀ ਉਹਦੇ ਉੱਤੇ ਹਾਜ਼ਰੀ ਪੈਂਦੀ ਹੈ।
ਜੀ, ਹੂੰ ਤੁਸੀਂ ਸਰਕਾਰੀ, ਅਬ ਗੱਲ ਫਿਰ ਉੱਥੇ ਹੀ ਆ ਗਈ ਵੀ ਸਰਕਾਰੀ ਮੁਲਾਜ਼ਮ ਤੁਹਾਨੂੰ ਮੰਨਦੀ ਹੈ ਸਰਕਾਰ, ਸਰਕਾਰੀ ਕਾਗਜ਼ਾਂ ਦੇ ਉੱਤੇ ਤੁਹਾਡੇ ਸਾਈਨ ਹੁੰਦੇ ਆ, ਤਨਖਾਹ ਸਾਢੇ ਸਾਢੇ ਬਾਰਾਂ ਸੌ ਤੋਂ ਹੁਣ ਪੰਦਰਾਂ ਸੌ ਕਰਤੀ, ਐਡਾ ਵੱਡਾ ਫਾਸਲਾ ਕਿ ਇੱਕ ਬੰਦਾ ਡੇਢ ਲੱਖ ਲੈ ਰਿਹਾ, ਇੱਕ ਬੰਦਾ ਅੱਸੀ ਹਜ਼ਾਰ ਲੈ ਰਿਹਾ, ਇੱਕ ਬੰਦਾ ਪੰਦਰਾਂ ਸੌ ਤੇ ਕਰ ਰਿਹਾ, ਫਿਰ ਗੱਲ ਕਿੱਥੇ ਖੜੀ ਹੈ ਅਸਲ 'ਚ, ਕੁੰਡੀ ਕਿੱਥੇ ਹੈ ਜੀ?
ਜਿਹੜੀ ਕੁੰਡੀ ਹੁਣ ਖੜੀ ਆ ਨਾ, ਕੁੰਡੀ ਇਹ ਸਾਡੇ ਨਾਲ ਇਸ ਕਰਕੇ ਖੜੀ ਆ ਵੀ ਅਸੀਂ ਸੌ ਦਾ ਸੌ ਪਰਸੈਂਟ ਐਸਸੀ ਵਰਗ ਨਾਲ ਸੰਬੰਧਿਤ ਹਾਂ।
ਹੂੰ
ਸਾਡੇ ਵਿੱਚ ਕੋਈ ਵੀ ਬੰਦਾ, ਪੰਜਾਬ ਦੇ ਵਿੱਚ ਬਾਰਾਂ ਹਜ਼ਾਰ ਪਰਿਵਾਰ ਚੌਕੀਦਾਰਾਂ ਦਾ ਬਾਰਾਂ ਹਜ਼ਾਰ ਪਰਿਵਾਰ ਦੇ ਵਿੱਚ ਤੁਸੀਂ ਪੂਰੇ ਪੰਜਾਬ 'ਚ ਮਾਰੋ ਨਿਗਾਹ, ਇੱਕ ਵੀ ਜਰਨਲ ਬੰਦਾ ਤੁਹਾਨੂੰ ਚੌਕੀਦਾਰ ਨਹੀਂ ਮਿਲੂਗਾ।
ਜੀ, ਹੂੰ
ਔਰ ਮੈਂ ਦਾਅਵੇ ਨਾਲ ਕਹਿ ਸਕਦਾ ਇਹ ਗੱਲ, ਜਿਸ ਦਿਨ ਜਰਨਲ ਵਰਗ ਦੇ ਬੰਦੇ ਚੌਕੀਦਾਰ ਬਣਨ ਲੱਗੇ, ਮੈਂ ਤੁਹਾਨੂੰ ਦਿਖਾ ਦੂੰ ਵੀ ਅੱਸੀ ਅੱਸੀ ਹਜ਼ਾਰ ਰੁਪਏ ਤਨਖਾਹਾਂ ਜੇ ਨਾ ਹੋਈਆਂ ਮੈਂ ਨੀਵੇਂ ਥਾਵੇਂ ਖੜਾ ਦਿਓ ਮੈਨੂੰ।
ਅੱਛਾ, ਐਸੀ ਹੋਣ ਕਰਕੇ ਲੱਗਦਾ ਵੀ ਵਿਤਕਰਾ ਹੋ ਰਿਹਾ?
ਸਿਰਫ ਨਰੋਲ ਐਸੀ ਹੋਣ ਦਾ ਸਾਨੂੰ ਖਮਿਆਜਾ ਜਿਹੜਾ ਇਹ ਭੁਗਤਣਾ ਪੈ ਰਿਹਾ।
ਹੂੰ
ਇਹ ਸਰਕਾਰ ਤੇ ਆਸਾਂ ਸੀ ਸਾਨੂੰ, ਪੂਰੇ ਪੰਜਾਬ ਨੂੰ ਇਹਦੇ ਉੱਤੇ ਆਸਾਂ ਸੀ, ਪਰ ਇਹ ਵੀ ਉਹੀ ਭੰਡ ਦਾ ਭਾਂਡੇ ਨਿਕਲੇ, ਇਹ ਵੀ ਗਿੱਧੇ ਹੀ ਪਵਾਉਣ ਵਾਲਾ ਹੈਗਾ।
ਜੀ, ਜੀ, ਹੂੰ
ਇਹ ਵੀ ਗਿੱਧਿਆਂ ਤੋਂ ਬਿਨਾਂ ਇਹਦੇ ਕੋਲੇ ਕੁਝ ਨਹੀਂ ਹੈਗਾ।
ਹੂੰ।
ਕਹਿੰਦਾ ਹੁੰਦਾ ਸੀ ਮੈਂ ਮਾਸਟਰ ਦਾ ਮੁੰਡਾ ਜੀ, ਮੈਂ ਫਲਾਣਾ ਜੀ, ਮੈਂ ਢਿਮਕਾ। ਸਾਰਿਆਂ ਨਾਲੋਂ ਪਹਿਲਾਂ ਪਤੰਦਰ ਨੇ ਆਪਦੇ ਬਾਪ ਮਾਸਟਰੇ ਕੁੱਟੇ ਨੇਗੇ।
ਹੂੰ
ਸਾਨੂੰ ਤਾਂ ਚਲੋ ਅਸੀਂ ਤਾਂ ਗਰੀਬ ਆਦਮੀ, ਸਾਡਾ ਕੀ ਵਿਗਾੜ ਸਕਦਾ ਇਹ, ਹੈ ਨਾ?
ਜੀ।
ਗਰੀਬ ਦਾ ਕੀ ਕੁੱਟਣ ਹੁੰਦਾਗਾ।
ਹੂੰ।
ਪਰ ਇਹਨੇ ਸਾਰਿਆਂ ਨਾਲੋਂ ਪਹਿਲਾਂ ਉਹੀ ਕੁੱਟੇ ਵੀ ਮੇਰੇ ਬਾਪ ਵਾਲੀ ਉਹ ਪਹਿਲਾਂ ਮੈਂ ਬੋਲੀ ਪੂਰੀ ਕਰਾਂ, ਮਾਸਟਰਾਂ ਦੀ ਲਾਈਏ ਪਹਿਲਾਂ ਸੋਧਾ।
ਹੂੰ। ਹੂੰ। ਜੀ।
ਸਾਨੂੰ ਤਾਂ ਸੌ ਦਾ ਸੌ ਪਰਸੈਂਟ ਐਸਸੀ ਹੋਣ ਦਾ ਖਮਿਆਜਾ ਜਿਹੜਾ ਇਹ ਭੁਗਤਣਾ ਪੈ ਰਿਹਾ।
ਇੱਕ ਚੌਂਕੀਦਾਰ ਨੂੰ ਕਿਹੜੀਆਂ-ਕਿਹੜੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ ਹੁੰਦੀਆਂ ਪਿੰਡ ਦੇ ਵਿੱਚ, ਕਿਉਂਕਿ ਉਹਨੇ ਪਹਿਰੇਦਾਰੀ ਵੀ ਕਰਨੀ ਆ, ਹੋਰ ਵੀ ਪਿੰਡ ਦੇ ਕੰਮ ਦੇਖਣੇ ਆ। ਕਿਹੜੀਆਂ-ਕਿਹੜੀਆਂ ਸਹੂਲਤਾਂ ਵਰਦੀ ਤੋਂ ਲੈ ਕੇ ਕਿਹੜੀਆਂ-ਕਿਹੜੀਆਂ ਮਿਲਣੀਆਂ ਚਾਹੀਦੀਆਂ ਨੇ?
ਪਿੰਡਾਂ ਦੇ ਵਿੱਚ ਅਠਾਰਾਂ ਸੌ ਸਤਵੰਜਾ ਦਾ ਜਿਹੜਾ ਕਾਨੂੰਨ ਬਣਿਆ ਹੋਇਆ ਹੈ, ਅਠਾਰਾਂ ਸੌ ਸਤਵੰਜਾ ਦੇ ਵਿੱਚ ਚੌਕੀਦਾਰ ਨਿਯੁਕਤ ਕਰੇ ਸੀ ਅੰਗਰੇਜ਼ਾਂ ਨੇ।
ਹੂੰ। ਜੀ।
ਉਸ ਸਮੇਂ ਦੇ ਉੱਤੇ ਇੱਕ ਤਾਂ ਮਾਲ ਵਿਭਾਗ ਵਾਸਤੇ ਕਰੇ ਸੀ ਨੰਬਰਦਾਰ, ਪਿੰਡ ਦੇ ਵਿੱਚ ਜੈਲਦਾਰ ਔਰ ਚੌਕੀਦਾਰ।
ਹੂੰ। ਜੀ।
ਚੌਕੀਦਾਰ ਸੀ ਜਿਹੜਾ ਨਗਰ ਦੀ ਕਰਦਾ ਸੀ ਗੱਲ, ਜਿਹੜਾ ਨੰਬਰਦਾਰ ਸੀ ਉਹ ਮਾਲ ਵਿਭਾਗ ਦਾ ਸੀ, ਜੈਲਦਾਰ ਸੀ ਜਿਹੜਾ ਪਿੰਡ ਦੇਖਦਾ ਹੁੰਦਾ ਸੀਗਾ।
ਹੂੰ। ਹੂੰ।
ਉਹਨਾਂ ਨੇ ਨਿਯੁਕਤ ਕਰੇ। ਉਸ ਸਮੇਂ ਦੇ ਵਿੱਚ ਚੌਕੀਦਾਰਾਂ ਨੂੰ ਵਰਦੀਆਂ ਦਿੱਤੀਆਂ ਜਾਂਦੀਆਂ ਸੀਗੀਆਂ।
ਜੀ।
ਇਹਨਾਂ ਦੀ ਇੱਕ ਵੱਖਰੀ ਪਹਿਚਾਣ ਸੀ।
ਹੂੰ।
ਇਹਨਾਂ ਨੂੰ ਇੱਕ ਪੇਟੀ ਹੁੰਦੀ ਸੀ, ਇਹਨਾਂ ਦੇ ਬੈਲਟ ਲੱਗੀ ਹੋਈ।
ਜੀ।
ਉਹ ਬੈਲਟ ਥਾਣੇ ਦੇ ਵਿੱਚ ਸੰਬੰਧਿਤ ਥਾਣੇ, ਮੰਨ ਲਓ ਮੈਨੂੰ ਭਵਾਨੀਗੜ੍ਹ ਥਾਣਾ ਪੈਂਦਾ, ਮੈਨੂੰ ਭਵਾਨੀਗੜ੍ਹ ਥਾਣੇ ਦੇ ਵਿੱਚੋਂ ਮੇਰਾ ਬਕਾਇਦਾ ਤੌਰ ਤੇ ਨਾਂ ਚੜ੍ਹਦਾ ਸੀ ਉੱਥੇ, ਮੈਨੂੰ ਉੱਥੋਂ ਬੈਲਟ ਦਾ ਨੰਬਰ ਦਿੱਤਾ ਜਾਂਦਾ ਸੀ।
ਹੂੰ। ਜੀ। ਜੀ।
ਉਹ ਬੈਲਟ ਸੀ ਜਿਹੜੇ ਉਹ ਤਿਆਰ ਹੁੰਦੀ ਸੀ, ਫਿਰ ਸਾਡੇ ਮਲੇਰਕੋਟਲੇ ਤਿਆਰ ਹੁੰਦੀਆਂ ਨੇ ਉਹ ਨੰਬਰ ਉਰੋਂ ਦਿੰਦੇ ਨੇ, ਬੈਲਟ ਉਹਦੇ ਵਿੱਚ ਉੱਥੋਂ ਪਾ ਦਿੰਦੇ ਮਲੇਰਕੋਟਲੇ ਨੂੰ।
ਹੂੰ। ਜੀ ਜੀ।
ਸਰਕਾਰ ਨੇ ਹੁਣ ਸਾਡੇ ਨਾਲ ਵੀਹ ਤੀਹ ਸਾਲਾਂ ਤੋਂ ਕੀ ਕਰਿਆ, ਖੇਡ ਖੇਡਤੀ। ਉਹ ਜਿਹੜੀਆਂ ਬੈਲਟਾਂ ਸੀ ਸਾਡੀਆਂ ਔਰ ਸਾਡੀਆਂ ਵਰਦੀਆਂ ਸੀ, ਉਹ ਸਾਰਾ ਕੁਛ ਚੌਕੀਦਾਰਾਂ ਨੂੰ ਦੇਣਾ ਬੰਦ ਕਰਤਾ।
ਹੂੰ।
ਔਰ ਦੂਜੇ ਨੰਬਰ ਤੇ ਦੋ ਹਜ਼ਾਰ ਚਾਰ ਦੇ ਵਿੱਚ ਜਨਮ ਮੌਤ ਦਾ ਜਿਹੜਾ ਸਰਟੀਫਿਕੇਟ ਸੀ, ਉਹ ਪਿੰਡਾਂ ਦੇ ਚੌਕੀਦਾਰਾਂ ਕੋਲੇ ਸੀ ਰਜਿਸਟਰ, ਹੁਣ ਵੀ ਚੌਕੀਦਾਰ ਸਾਥੀਆਂ ਕੋਲੇ ਪਏ ਨੇਗੇ।
ਹੂੰ। ਜੀ।
ਇਹ ਸਰਕਾਰਾਂ ਨੇ ਕੀ ਕਰਿਆ, ਸਰਕਾਰ ਨੇ ਕਿਹਾ ਵੀ ਪੇਂਡੂ ਚੌਕੀਦਾਰ ਨੂੰ ਭੁੱਖਾ ਮਾਰਨਾ ਹੈ।
ਹੂੰ।
ਇਹਨਾਂ ਨੇ ਸਾਡੇ ਕੋਲ ਉਹ ਵਾਪਸ ਲੈ ਕੇ, ਕੋਈ ਲਿਖਤੀ ਰੂਪ 'ਚ ਵਾਪਸ ਨਹੀਂ ਹੋਇਆ ਜਨਮ ਮੌਤ ਦਾ ਸਰਟੀਫਿਕੇਟ।
ਜੀ।
ਇਹਨਾਂ ਨੇ ਵਾਪਸ ਲੈ ਕੇ ਉਹ ਪੰਚਾਇਤਾਂ ਨੂੰ ਦਿੱਤਾ ਉਸ ਸਮੇਂ ਤੇ।
ਹੱਥੋਂ ਹੱਥੀ ਕਰ ਲਏ ਵਾਪਸ ਜੀ।
ਹੱਥੋਂ ਹੱਥੀ ਕਰ ਲਏ, ਪੰਚਾਇਤਾਂ ਨੂੰ ਦਿੱਤਾ, ਪੰਚਾਇਤ ਤੋਂ ਸੈਕਟਰੀ ਕੋਲੇ ਵਗ ਗਿਆ, ਸੈਕਟਰੀ ਨੇ ਕਹਾ ਹੁਣ ਏ ਐਨ ਐਮ ਕਰ ਰਹੀਆਂ ਨੇ।
ਜੀ। ਹੂੰ।
ਪਹਿਲਾਂ ਆਂਗਣਵਾੜੀ ਕਰ ਰਹੀ ਸੀ, ਹੁਣ ਏ ਐਨ ਐਮ ਕਰ ਰਹੀ ਹੈ ਸਿਹਤ ਵਿਭਾਗ 'ਚ।
ਹੂੰ। ਜੀ।
ਪਰੰਤੂ ਜਿਹੜਾ ਸਾਡਾ ਚੌਕੀਦਾਰ ਦਾ ਰੂਲ ਹੈ ਉੱਨੀ ਸੌ ਪੈਂਹਠ, ਉਹਦੇ ਮੁਤਾਬਕ ਅੱਜ ਵੀ ਸਾਡੇ ਨਾਂ ਤੇ ਜਿਹੜਾ ਜਨਮ ਮੌਤ ਦਾ ਸਰਟੀਫਿਕੇਟ ਹੈ ਜਿਹੜਾ, ਉਹ ਅੱਜ ਵੀ ਚੱਲ ਰਿਹਾ ਹੈ ਔਰ ਸਾਡੀਆਂ ਵਰਦੀਆਂ ਆ ਰਹੀਆਂ ਨੇਗੀਆਂ।
ਹੂੰ। ਜੀ। ਜਾਂਦੀਆਂ ਕਿੱਧਰ ਆ ਜੀ ਫਿਰ?
ਬਸ ਇਹ ਇਹ ਤਾਂ ਅਸੀਂ ਸਰਕਾਰ ਨੂੰ ਪੁੱਛ ਰਹੇ ਹਾਂ।
ਹੂੰ।
ਅਸੀਂ ਸਰਕਾਰ ਨੂੰ ਕਿਹਾ ਸੀ ਵੀ ਇਹਦੀ ਪੂਰੀ ਜਿਹੜੀ ਜਾਂਚ ਹੈ ਉਹ ਸੀ ਬੀ ਆਈ ਤੋਂ ਕਰਾਓ, ਸਾਨੂੰ ਵੀ ਪਤਾ ਲੱਗੇ ਵੀ ਇਹ ਸਾਡੇ ਨਾਂ ਤੇ ਫਿਰ ਸਾਨੂੰ ਬਦਨਾਮ ਕਿਉਂ ਕਰਿਆ ਜਾਂਦਾ ਗਾ।
ਹੂੰ।
ਮਾਲ ਵਿਭਾਗ ਨੇ ਇਸ ਦੇ ਸੰਬੰਧ ਦੇ ਵਿੱਚ ਇੱਕ ਨੋਟੀਫਿਕੇਸ਼ਨ ਵੀ ਜਾਰੀ ਕਰਿਆ ਚਾਰ ਦਸ ਦੋ ਹਜ਼ਾਰ ਇੱਕੀ ਨੂੰ।
ਜੀ।
ਸਿਹਤ ਵਿਭਾਗ ਨੂੰ ਉਹਨਾਂ ਨੇ ਲਿਖਿਆ ਵੀ ਤੁਸੀਂ ਇਹਨਾਂ ਨੂੰ ਜਨਮ ਮੌਤ ਦੀਆਂ ਜਿਹੜੀਆਂ ਕਿਤਾਬਾਂ ਨੇ ਉਹ ਵਾਪਸ ਚੌਕੀਦਾਰਾਂ ਨੂੰ ਦਿਓ।
ਜੀ।
ਵੀ ਅਸੀਂ ਪਿੰਡਾਂ ਦੇ ਵਿੱਚ ਲੋਕਾਂ ਤੋਂ ਪਤਾ ਕਰਿਆ, ਉਹਨਾਂ ਨੇ ਕਿਹਾ ਗਾ ਵੀ ਪਿੰਡਾਂ ਦਾ ਜਿਹੜਾ ਚੌਕੀਦਾਰ ਹੈ ਉਹਨੂੰ ਜਨਮ ਮੌਤ ਦਾ ਸਰਟੀਫਿਕੇਟ, ਸਾਨੂੰ ਦਫ਼ਤਰਾਂ ਦੇ ਵਿੱਚ ਧੱਕੇ ਖਾਣੇ ਪੈਂਦੇ ਨੇ ਕਿਉਂਕਿ ਪਿੰਡਾਂ ਦੇ ਲੋਕ ਅਨਪੜ੍ਹ ਜ਼ਿਆਦੇ ਨੇਗੇ।
ਹੂੰ ਹੂੰ ਜੀ।
ਇਸ ਕਰਕੇ ਪਿੰਡ ਦੇ ਚੌਕੀਦਾਰਾਂ ਨੂੰ ਉਹਨਾਂ ਦਾ ਚੌਵੀ ਘੰਟੇ ਦਾ ਰਾਬਤਾ ਹੈ।
ਹੂੰ।
ਉਹ ਕਹਿੰਦੇ ਵੀ ਸਾਨੂੰ ਉਰੇ ਲੈਣਾ ਸੁਖਾਲਾ, ਦਫ਼ਤਰਾਂ 'ਚ ਧੱਕੇ ਖਾਣੇ ਬਹੁਤ ਨੇ।
ਹੂੰ।
ਪਰ ਸਿਹਤ ਵਿਭਾਗ ਦਾ ਜਿਹੜਾ ਮੁਲਾਜ਼ਮ ਹੈ ਸਿਹਤ ਵਿਭਾਗ ਦਾ ਡਾਇਰੈਕਟਰ ਆ ਜਿਹੜਾ, ਉਹ ਕਹਿੰਦੇ ਜੀ ਚੌਕੀਦਾਰ ਨੂੰ ਤਾਂ ਪਤਾ ਹੀ ਨਹੀਂ ਹੈਗਾ, ਕਿਸੇ ਦਾ ਤਾਂ ਸਰਕਾਰੀ ਮੁਲਾਜ਼ਮ ਹੀ ਨਹੀਂ।
ਹੂੰ। ਜੀ, ਦਰਜਾ ਚਾਰ ਮੁਲਾਜ਼ਮ ਉੱਪਰ ਮੰਨਿਆ ਨਹੀਂ ਜਾ ਰਿਹਾ।
ਮੰਨਿਆ ਜਾ ਨਹੀਂ ਰਿਹਾ।
ਜੀ।
ਉਹ ਕਹਿੰਦਾ ਜੀ ਇਹ ਤਾਂ ਜਿਹੜੇ ਚੌਕੀਦਾਰ ਨੇਗੇ, ਇਹ ਤਾਂ ਅੱਜ ਰੱਖ ਲਓ, ਕੱਲ ਨੂੰ ਹਟਾ ਦਿਓ, ਕਹਿੰਦਾ ਉਹ ਤਾਂ ਖੇੜੇ ਕੁਛ ਨਹੀਂ ਹੈਗੀ।
ਹੂੰ।
ਜਦੋਂ ਕਿ ਉਹਦੇ ਤਾਂ ਅਸੀਂ ਅਧਿਕਾਰ ਖੇਤਰ 'ਚ ਨਹੀਂ ਆਉਂਦੇ, ਉਹ ਤਾਂ ਸਾਨੂੰ ਇਹ ਗੱਲ ਕਹਿ ਹੀ ਨਹੀਂ ਸਕਦਾ।
ਨਹੀਂ ਸਕਦਾ ਜੀ।
ਕਿਉਂਕਿ ਸਾਡਾ ਉਹਦੇ ਨਾਲ ਕੋਈ ਰਾਬਤਾ ਨਹੀਂ।
ਜੀ।
ਸਾਡਾ ਮਾਲ ਵਿਭਾਗ ਨਾਲ ਰਾਬਤਾ ਹੈ।
ਜੀ।
ਸਾਡੇ ਕੋਲੇ ਹਾਈ ਕੋਰਟ ਦੇ ਨੋਟੀਫਿਕੇਸ਼ਨ ਪਏ ਨੇ, ਜਿਹੜੇ ਜਵਾਕ ਸਾਡੇ ਰੱਖੇ ਹੋਏ ਨੇ ਹਾਈ ਕੋਰਟ 'ਚ ਜਾ ਕੇ ਕੇਸ ਲੜ ਕੇ। ਫਿਰ ਹਾਈ ਕੋਰਟ ਵੱਡਾ ਹੋਇਆ ਕਿ ਡਾਇਰੈਕਟਰ ਵੱਡਾ ਹੋਇਆ ਸਿਹਤ ਵਿਭਾਗ ਦਾ?
ਜੀ।
ਇਹਦਾ ਮਤਲਬ ਤਾਂ ਅਫਸਰਸ਼ਾਹੀ ਸਾਨੂੰ ਗੁੰਮਰਾਹ ਕਰ ਰਹੀ ਆ।
ਹੂੰ ਜੀ।
ਸਾਡੀ ਅ- ਅਨਪੜ੍ਹਤਾ ਦਾ ਨਜਾਇਜ਼ ਉਹ ਲਾਹਾ ਚੱਕ ਰਹੀ ਆ।
ਕੀ ਅਗਲਾ ਪ੍ਰੋਗਰਾਮ ਕੀ ਹੋਊਗਾ ਪ੍ਰਧਾਨ ਜੀ, ਜੇਕਰ ਕੋਈ ਮਸਲੇ ਵੱਲ ਧਿਆਨ ਨਹੀਂ ਦਿੱਤਾ ਜਾਂਦਾ?
ਜੇ ਸਰਕਾਰ ਨੇ ਸਾਡੇ ਇਸ ਮਸਲੇ ਦੇ ਉੱਤੇ ਕੋਈ ਧਿਆਨ ਨਾ ਦਿੱਤਾ, ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਬਾਡੀ ਦੀ ਇੱਕ ਮੀਟਿੰਗ ਹੈ, ਜ਼ਿਲ੍ਹਾ ਪ੍ਰਧਾਨਾਂ ਦੀ ਜਾਂ ਬਲਾਕ ਪ੍ਰਧਾਨਾਂ ਦੀ, ਸਾਰਿਆਂ ਦੀ ਮੀਟਿੰਗ ਬੁਲਵਾ ਕੇ ਫਿਰ ਅਸੀਂ ਇਹ ਵੱਡਾ ਸੰਘਰਸ਼ ਆ ਜਿਹੜਾ ਪੱਕੇ ਤੌਰ ਤੇ ਧਰਨਾ ਜਿਹੜਾ ਉਹ ਅਸੀਂ ਸੰਗਰੂਰ ਦੇ ਵਿੱਚ ਪੱਕੇ ਤੌਰ ਤੇ ਡੀਸੀ ਦਫ਼ਤਰ ਦੇ ਬਾਹਰ ਬੈਠਾਂਗੇ। ਜਿੰਨਾ ਚਿਰ ਸਾਡਾ ਮਸਲਾ ਹੱਲ ਨਹੀਂ ਹੁੰਦਾ, ਅਸੀਂ ਧਰਨਾ ਨਹੀਂ ਚੱਕਦੇ। ਉੱਥੇ ਹੀ ਲੰਗਰ ਪਾਣੀ, ਸਾਡਾ ਸਾਰਾ ਸਿਸਟਮ ਆ ਜਿਹੜਾ ਉੱਥੇ ਹੀ ਰਹੂਗਾ।
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।